ਮੰਡਪਾ ਦੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਬਾਹਰ ਜ਼ੋਨ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਮਿਜ਼ਾਈਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਸੰਕਟ ਇਹ ਤੜਕੀ ਇਹ ਆ ਜਾਂਦੇ ਆ ਕੋਈ ਸੱਕਾ ਦੇ 6:30 ਵਜੇ ਆ ਕੇ ਤੇ ਰਾਤ ਨੂੰ 1:00 ਵਜੇ ਆ ਕੇ ਅਸੀਂ ਹੁਣ ਗੇਟ ਖੋਲ੍ਹਨੇ ਤੇ ਖੋਲ੍ਹ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ ਸਾਰੇ ਲੀਗਲੀ ਅਸੀਂ ਕਾਗਜ਼ ਪੱਤਰੀ ਸਹੀ ਨੇ ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਹੈ ਕਿ ਆ ਪਾਣੀ ਇਥੋਂ ਲੈਣੇ ਲੈਣ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਹੈ ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ। ਤੀਜੀ ਵਾਰ ਹੋ। ਹੁਣ ਕਿ ਕਿ ਕਿਹੜੀ ਲੜਾਈ ਲੜੀਏ ਮੈਨੂੰ ਸਾਖ ਦਿਆਂ। ਉਧਰਲੀ ਲੜਾਈ ਲੜੀ ਜਾਂ ਲੜੀ। ਫਿਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾਤਾ ਦਿਓ? ਇੱਥੇ ਲਿਕੇ ਹਾਈ ਕੋਰਟ ਨੇ ਪਾਣੀ ਦਿੱਤਾ। Rajasthan ਨੇ ਕੱਲ ਆਰਮੀ ਦੀ ਰਿਕਵੈਸਟ ਕੀਤੀ ਕਿ Rajasthan ਚ ਆਰਮੀ ਕਾਫੀ ਬੋਝ ਲਾਤੀ ਕੇ ਰਹੀ ਹੈ। ਉੱਥੇ ਪੀਣ ਵਾਲੇ ਪਾਣੀ ਦੀ ਘਾਟ ਅਸੀਂ ਰਾਤੋ ਰਾਤ ਉਹਨਾਂ ਨੂੰ ਸੀ ਆਪਣੇ ਹਿੱਸੇ ਤੋਂ ਪਾਣੀ ਦਿੱਤਾ ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ ਪਾਣੀ ਦੀ ਹੈ ਪਰ ਆ ਨਹੀਂ ਆ ਜਿਹੜਾ ਟੱਕਾ ਕਰਦੇ ਆ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹਰੀਕੇ ਪੱਤਰ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਵੇ ਪਰ ਆ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸਰ ਸਾਡੇ ਐਨਸੀਸੀ ਐਨਐਸਐਸ Nehru Yuva Kendra ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ ਪਸੂ ਕਿੱਥੇ ਕਿੱਥੇ ਪੈਰਾਂ ਦੇ ਮੈਨੂੰ ਉਹ ਉਖੱਟਰ ਹੋਰੀ ਉੱਪਰੋਂ ਇੱਜਾ ਦਾ ਸਵਾਲ ਬਣਾਈ ਬੈਠੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੁੱਕ ਜੂਗਾ ਤੇ ਉਹਨਾਂ ਨੂੰ ਬੈਸੇ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟੁਕਟੇ ਨਾ ਕਰਨ ਨਾ ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜਿਹੜੀ ਸਾਡੀ ਹੋਣ ਲਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਲੜਾਈ ਸਾਡੀ ਹੋਣੀ ਚਾਹੀਦੀ ਕੋੜਾ ਧੰਨਵਾਦ ਤੁਸੀਂ ਆ ਜਾਂਦੇ ਹੋ ਤੁਸੀਂ ਚੁੱਕਣੇ ਹੋ ਤੋਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰ ਲਵਾਂਗੇ ਉਹ ਤੋਂ ਬੀਬੀਐਮ ਵੀ ਦੀ ਇਹ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪੱਲੇ ਲਾਓ ਮਾ ਜੀ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਪੰਨ ਸਾਹਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਰਜੀਸਾਗਰ ਉੱਤੇ ਡਰੋਨ ਘੁੰਮਕੁੰਮਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਬਿਠਾਰ ਕੇ ਤੁਹਾਡੀਆਂ ਕਰਤੂਤਾ ਕਰਕੇ ਸੀ ਇੱਥੇ ਬੈਠੇ ਜੇ ਕੱਲ ਨੂੰ ਕੋਈ ਐਪਨੋਗਾ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪਾ BBMP ਕਦੇ ਚੇਅਰਮੈਨ ਭੇਜਤਾ ਕਦੇ ਕੋਈ ਭੇਜਦਾ ਕਦੇ ਕੋਈ ਭੇਜਦਾ ਨਹੀਂ ਚੱਲੂਗਾ ਫਿਰ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਹੁਣ ਤੇ ਤੁਸੀਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੀ ਪਾਓ ਕੀ ਗੱਲ ਜੀ ਅਸੀਂ ਆਪਦੇ ਬੱਚੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਏ ਤੇ ਕਿਉਂ ਪਰਚੀ ਪਾਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਆਏ ਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਤੁਹਾਨੂੰ ਵੀ ਆਹ ਕਾਗਜ਼ਾ ਜੇ ਇਨੀ ਤਰੀਕ ਤੱਕ ਪਾਣੀ ਚੱਲਦਾ ਕਦੇ ਲੋਕ ਉੱਥੇ ਲੋਹਾਂ ਜਾ ਵੜਦੇ ਨੇ ਉੱਥੋਂ ਕੋਲਾ ਵੀ ਨੱਕਾ ਸਵੇਰਿਆਂ ਜਦੋਂ ਉੱਥੇ ਉੱਥੋਂ ਫੜਦੇ ਨੇ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ ਬਾਰ-ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਫਰਦਨ ਪਿਆ ਲੈਨੇ ਹੋ ਕੋਈ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਣ ਦੀ ਗੱਲ ਹੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਪੁੱਛੋ ਅਗਰ ਤੇਰੇ ਕਿਸਾਨ ਕਿਸਾਨ ਜਿਹੀ ਨਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਸੀ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰ ਨਹੀਂ ਨੂੰ ਕੱਲੇ ਹਾਈਵੇ ਰੋਕਣੇ ਆਉਂ ਫਿਰ ਇੱਥੇ ਕੋਈ ਗਲਨੀਅਸੀ ਹੈਗੇ ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਅਧਰਿਕ ਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਉਹਦੇ ਬੁੱਢੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਠੇ ਕਿਤੇ ਨੇ ਕੋਈ ਨੋ ਚ ਮਿਲਿਆ ਕੋਈ ਤੋ ਨਾ ਬਸ ਬਸ ਹੁਣ ਤਾਂ ਆਪਦਾ ਕਰਉਂਦੇ ਆ ਕੰਨਾ ਨਾ ਤਸ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋ ਵੇ ਤੇ ਏਸੀ ਨਹੀਂ ਹੈਗੇ ਨਾ ਇਹ ਗੱਲ ਹੈ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਤੇ ਇੱਥੇ ਉਹ ਮੁਸ਼ਕਲ ਹੈ ਤਾਂ ਉਹ ਕਰਮੀ ਕਾ ਕਰ ਲਓ ਜੀ ਨੇ ਪੋੜੇ ਕਰ ਲਏ ਤੇ ਉੱਤੇ ਹਾਂਜੀ ਕਿੰਨਾ ਕੰਮ ਆਉਂਦਾ ਵਾਹ ਆਹ ਗੱਲ ਤੱਕ ਟਟੋ ਟਟੇ ਬੰਨਣੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਗਿਆ ਉਹ ਦਿਨ ਭਾਰੀ ਗਿੰਦੇ ਚਾਹੀਏ ਹੋਣੇ ਤੇ ਤਾਂ ਨਹੀਂ ਸੁਲਿਆਂ ਦੀ ਫਿਕਰ ਕਰਨ ਵਾਲੀਆਂ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਆਗੇ ਖੋਕੇ ਹਾਂ ਤੁਹਾਨੂੰ ਆਹੀਂ ਆਹੀਂ ਹੋਏ ਦੇਣਾ ਨਹੀਂ ਕੋਈ ਗੱਲ ਨਹੀਂ ਸਰਜੋਤ ਪੈਂਸ ਜੀ ਇੱਥੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹੈਗੇ ਤੇ ਪੁਲਿਸ ਆਗਿਆ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਹੋਣ ਦੇਵਾਂਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਕੋਣ ਦਾ ਕੰਮ ਅੱਜ ਬੱਸ ਹੁਣ ਨਾਲ ਮੈਂ ਹੁਣ ਥੋੜਾ ਮੀਡੀਅਮ ਨੂੰ ਸੰਬੋਧਨ ਕਰਕੇ ਥੋੜਾ ਮੈਂ ਇਹਨਾਂ ਦੇ ਆਪਸਾਂ ਨਾਲ ਗੱਲ ਕਰਦਾ ਮੈਂ ਇੱਥੇ ਹਾਂ ਮੈਂ ਇੱਥੇ ਰਹੂੰਗਾ ਮੈਂ ਪਤਾ ਕਰਦਾ ਕਿ ਤੇ ਦਵਾਰੇ ਨਾਲ ਇੱਧਰੋਂ ਗੱਡੀਆਂ ਕਿ ਖੜੀਆਂ ਨੇ ਜਿਹਨੂੰ ਮੈਂ ਚਲਾ ਜਾਣਾ ਫੇਰ ਆ ਜੰਦਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਚਾ ਇੱਧਰੋਂ ਤੇਰਾ ਚੱਲੀਏ ਹੋਰ ਕੀ ਕਰੀਏ ਇਹਦੇ ਪੀਬੀਐਮ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਥੇ ਨੂੰ ਆਇਆ ਮੈਂ ਅੱਜ ਕਿਤੇ ਔਰ ਜਾਣਾ ਸੀ ਪਰ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਜਿੰਨਾ ਪ੍ਰਸ਼ੰਸਾ ਕਰਦਾ ਧੂਰ ਦਾ ਨਾਅਰਾ ਲਾ ਦੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ